ਬਾਬਾ ਜੀ, ਜਿਵੇਂ ਉਰੇ ਕਈ ਜ਼ਿਆਦਾ ਸਟਾਲਾਂ ਲੱਗੀਆਂ ਹੋਈਆਂ, ਦੁਕਾਨਾਂ ਲੱਗੀਆਂ ਹੋਈਆਂ ਹੈਗੀਆਂ, ਤੁਸੀਂ ਫ੍ਰੀ ਜਲ ਸੇਵਾ ਕਰੀ ਜਾਂਦੇ ਹੋ?
ਉਹ ਸੱਚੇ ਪਾਤਸ਼ਾਹ ਦੀ ਮਿਹਰ ਹੈ, ਆਪਣੀ ਸੇਵਾ ਮੈਂ ਫ੍ਰੀ ਲਾਉਣਾ ਹੁੰਦਾ। ਮੇਰਾ ਇੱਕ ਬੇਟਾ 2 ਮਹੀਨੇ ਹੋ ਗਏ, ਉਹ ਚੱਲ ਗਿਆ ਸੀ।
ਬੁਢਾਪਾ ਪੈਨਸ਼ਨ ਦੇ ਨਾਲ ਨਾਲ ਹੋਰ ਕਿਹੜੀਆਂ ਸਹੂਲਤਾਂ ਜਿਹੜੀਆਂ ਸਰਕਾਰ ਵੱਲੋਂ ਮਿਲਦੀਆਂ?
ਤਾਂ 5 ਕਿਲੋ ਕਣਕ ਆਉਂਦੀ ਹੈ ਬਸ, ਇੱਕ ਬੋਤਲ ਤੇਲ ਦੀ ਆ ਜਾਂਦੀ ਹੈ, 1 ਕਿਲੋ ਚੀਨੀ ਆ ਜਾਂਦੀ ਹੈ ਇੱਕ ਮਹੀਨੇ ਦੇ ਵਿੱਚ, ਬਸ ਇਹ ਕੁਛ ਆਉਂਦਾ ਜੀ ਹੋਰ।
ਸਤਿ ਸ੍ਰੀ ਅਕਾਲ ਦੋਸਤੋ, Col Bhim Singh Foundation ਪੇਜ ਦੇਖ ਰਹੇ ਹੋ ਤੁਸੀਂ। ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਬੱਡੀ ਦਾ ਮਹਾਕੁੰਭ ਚੱਲ ਰਿਹਾ, ਵੱਖ-ਵੱਖ ਟੀਮਾਂ ਮੈਦਾਨ ਵਿੱਚ ਇੱਕ ਦੂਜੇ ਦਾ ਸਾਹਮਣਾ ਕਰ ਰਹੀਆਂ ਤੇ ਉੱਥੇ ਇੱਕ ਬਹੁਤ ਸੋਹਣਾ ਦ੍ਰਿਸ਼ ਦੇਖਣ ਨੂੰ ਮਿਲਦਾ, ਜਿੱਥੇ ਕਿ ਉਰੇ ਕਈ ਸਟਾਲਾਂ ਲੱਗੀਆਂ ਨੇ, ਲੋਕਾਂ ਨੇ ਆਪਣੇ ਪੈਸੇ ਬਣਾਉਣ ਦੇ ਸਾਧਨ ਵੀ ਨੇ। ਉੱਥੇ ਇੱਕ ਬਾਪੂ ਜੀ ਨੇ ਜਿਹੜਾ ਲੋਕਾਂ ਨੂੰ ਫ੍ਰੀ ਪਾਣੀ ਪਿਆ ਰਹੇ ਨੇ। ਇੰਨੀ ਤੁਸੀਂ ਦੇਖ ਸਕਦੇ ਹੋ, ਇੰਨੀ ਧੁੱਪ ਦੇ ਵਿੱਚ ਸਾਰਿਆਂ ਨੂੰ ਪਾਣੀ ਵਰਤਾਉਣਾ। ਆਓ ਉਹਨਾਂ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਬਹੁਤ ਠੀਕ ਹੈ ਜੀ, ਕਿਰਪਾ ਸਤਿਗੁਰੂ ਸੱਚੇ ਪਾਤਸ਼ਾਹ ਦੀ।
ਕਿਰਪਾ ਹੀ ਚਾਹੀਦੀ ਬਾਬਾ ਜੀ।
ਮਾਲਕ ਦੀ।
ਬਿਲਕੁਲ ਬਿਲਕੁਲ। ਬਾਬਾ ਜੀ, ਜਿਵੇਂ ਉਰੇ ਕਈ ਜ਼ਿਆਦਾ ਸਟਾਲਾਂ ਲੱਗੀਆਂ ਹੋਈਆਂ, ਦੁਕਾਨਾਂ ਲੱਗੀਆਂ ਹੋਈਆਂ ਹੈਗੀਆਂ, ਤੁਸੀਂ ਫ੍ਰੀ ਜਲ ਸੇਵਾ ਕਰੀ ਜਾਂਦੇ ਹੋ?
ਮੇਰੀ ਤਾਂ ਸੇਵਾ ਫ੍ਰੀ ਹੈ ਜੀ, ਮਾਲਕ ਨੇ ਉਹ।
ਅੱਛਾ ਜੀ।
ਉਹ ਸੱਚੇ ਪਾਤਸ਼ਾਹ ਦੀ ਮਿਹਰ ਹੈ, ਆਪਣੀ ਸੇਵਾ ਮੈਂ ਫ੍ਰੀ ਲਾਉਣਾ ਹੁੰਦਾ, ਮੈਂ ਕਿਤੇ ਵੀ ਜਾਵਾਂ ਮੈਂ ਸੇਵਾ ਫ੍ਰੀ ਲਾਉਣਾ ਹੁੰਦਾ।
ਅੱਛਾ, ਹਰੇਕ ਪਿੰਡ ਜਿੱਥੇ ਵੀ ਹੋਵੇ ਮੇਲਾ ਮੂਲਾ?
ਮੈਨੂੰ ਪਤਾ ਲੱਗਦਾ ਮੇਰੇ ਨਜ਼ਦੀਕ ਲਵੇ ਲਵੇ, ਤੇ ਮੈਂ ਉੱਥੇ ਜਾ ਕੇ ਆਪਦੀ ਜਿੰਨੀ ਮੇਰੀ ਸੇਵਾ ਹੁੰਦੀ ਹੈ ਮੈਂ ਕਰਦਾ ਜੀ ਉਹਨਾਂ ਦਾ।
ਆਪ ਦਾ ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਜੱਦੀ ਪਿੰਡ ਦਾ ਮੇਰਾ ਚੂਲੜਾ ਜੀ।
ਅੱਛਾ ਜੀ।
ਹੁਣ ਮੇਰਾ ਪਿੰਡ ਜਾਖਲ ਹੈ ਜੀ।
ਓਕੇ।
ਹਾਂਜੀ, ਹੁਣ
ਤੇ ਜਾਖਲ ਤੋਂ ਉਰੇ ਆਉਣ 'ਚ ਕਿੰਨਾ ਸਮਾਂ ਲੱਗਿਆ?
ਲੱਗ ਜਾਂਦਾ ਤਕਰੀਬਨ ਘੰਟਾ ਡੇਢ ਘੰਟਾ ਲੱਗ ਜਾਂਦਾ ਜੀ।
ਘੰਟਾ ਡੇਢ ਘੰਟਾ ਸਾਈਕਲ ਤੇ ਹੀ?
ਹਾਂਜੀ, ਸਾਈਕਲ ਤੇ ਆਉਣਾ ਹੁੰਦਾ ਜੀ। ਇਹ ਸਾਈਕਲ ਤੇ ਮੈਂ ਇਹ ਕੰਮ ਕਰਦਾ, ਸਾਈਕਲ ਤੇ ਇਹ ਮੇਰਾ ਕਿਉਂ ਆਇਆ ਨਾ, ਫਿਰ ਉਰੇ ਆਉਨੇ ਆ, ਉਹ ਤਾਂ ਆਉਣ ਜਾਣ ਦਾ ਟਾਈਮ ਬਹੁਤ ਘੰਟਾ ਡੇਢ ਘੰਟਾ ਲੱਗ ਜਾਂਦਾ ਹੈ। ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਆਰਾਮ ਨਾਲ ਆਈਦਾ ਹੈ, ਆਰਾਮ ਨਾਲ ਹੀ ਜਾਈਦਾ ਜੀ। ਹੁਣ ਟਾਈਮ ਨਾਲ ਵਗ ਜਾਂਗੇ, ਠੀਕ ਹੈ ਨਾ ਜੀ। ਸੇਵਾ ਕਰਕੇ ਜਿੰਨਾ ਕੁ ਮਾਲਕ ਨੇ ਚਾਹਿਆ ਓਨਾ ਕੁ ਚਿਰ ਟਾਈਮ ਨਾਲ ਸੇਵਾ ਕਰਕੇ ਵਗ ਜਾਂਗੇ ਜੀ।
ਪਰ ਦੇਖਿਆ ਜਾਵੇ ਬਹੁਤ ਵੱਡੀ ਸੇਵਾ। ਇਹ ਦਿਮਾਗ 'ਚ ਕਿੱਦਾਂ ਆਇਆ ਵੀ ਜਿੱਥੇ ਅੱਜ ਦੇ ਟਾਈਮ ਵਿੱਚ ਕਿਹਾ ਜਾਂਦਾ, ਕਹਿੰਦੇ ਕਲਯੁੱਗ ਆ, ਲੋਕ ਕਿਸੇ ਬਾਰੇ ਨਹੀਂ ਸੋਚਦਾ?
ਦਿਮਾਗ 'ਚ ਮੇਰੇ ਐਸੀ ਹੈ ਨਾ ਜੀ, ਮੈਂ ਪਹਿਲਾਂ ਵੀ ਗੁਰੂ ਘਰ ਦੇ ਨਾਲ ਜੁੜਿਆ ਹੋਇਆ। ਹਰ ਇੱਕ ਥਾਂ 'ਤੇ ਜਿੱਥੇ ਵੀ ਅਖੰਡ ਪਾਠ ਹੁੰਦਾ ਪਿੰਡ ਦੇ ਵਿੱਚ, ਮੈਂ ਉਹ ਅਖੰਡ ਪਾਠ ਦੇ ਵੀ 3 ਦਿਨ ਲਾਉਣਾ ਹੀ ਲਾਉਣਾ ਗਾ, ਦਿਨ ਰਾਤ ਵੀ ਲਾਉਣਾ। ਜਦੋਂ ਜਿੰਨਾ ਮੈਨੂੰ ਸਮਾਂ ਮਿਲਦਾ ਹੈ, ਮੈਂ ਹਰ ਇੱਕ ਸਮਾਂ ਧਰਮ ਦੇ ਇਨਸਾਨ ਤੇ ਲਾਉਣਾ ਹੁੰਦਾ ਜੀ। ਮੇਰੇ ਚਲੋ ਪ੍ਰਮਾਤਮਾ ਨੇ ਜੋ ਕੁਝ ਲਿਖਿਆ ਹੈ ਕਰਮਾਂ ਦੇ ਵਿੱਚ ਬਹੁਤ ਵਧੀਆ ਮੇਰਾ ਲਿਖਿਆ ਹੋਇਆ ਹੈ, ਮਰਨਾ ਜੰਮਣਾ ਤਾਂ ਬਣਿਆ ਹੋਈ ਹੈ ਜੀ। ਮੇਰਾ ਇੱਕ ਬੇਟਾ 2 ਮਹੀਨੇ ਹੋ ਗਏ, ਉਹ ਚੱਲ ਗਿਆ ਸੀ। ਇੱਕ ਬੇਟਾ ਮੇਰਾ ਮਤਲਬ ਕਿ ਆਰਮੀ ਦੇ ਵਿੱਚ ਕੰਮ ਕਰ ਰਿਹਾ ਜੀ। ਹਾਂਜੀ,
ਬਾਪੂ ਜੀ, ਇਹ ਤਾਂ ਤੁਹਾਡੀ ਚਲੋ ਸੇਵਾ ਭਾਵਨਾ ਜਿਹੜੀ ਤੁਸੀਂ ਨਾਲ ਜੁੜੇ ਹੋ, ਬਹੁਤ ਵਧੀਆ ਗੱਲ ਆ। ਘਰ ਕਿਵੇਂ ਚੱਲਦਾ, ਘਰ ਦਾ ਗੁਜ਼ਾਰਾ ਕਿਵੇਂ?
ਬਹੁਤ ਵਧੀਆ ਚੱਲਦਾ ਜੀ, ਉਹ ਮਿਹਰ ਹੈ ਸੱਚੇ ਪਾਤਸ਼ਾਹ ਦੀ। ਜਿਹੋ ਜਿਹਾ ਕੁਛ ਇੱਧਰੋਂ ਬਣ ਜਾਂਦਾ ਹੈ, ਕੋਈ ਸਰਧਾ ਨਾਲ ਦੇ ਦਿੰਦਾ ਹੈ, ਨਹੀਂ ਕੋਈ ਸਰਧਾ ਨਾਲ ਨਹੀਂ ਦਿੰਦਾ, ਆਪਣਾ ਕੋਈ ਹੋਰ ਉਰਾਂ ਪਰਾਂ ਤੋਂ ਪੈਨਸ਼ਨ ਪੁਲਸ਼ਨ ਆ ਜਾਂਦੀ ਹੈ, ਬੁਢਾਪਾ ਪੈਨਸ਼ਨ ਆ ਜਾਂਦੀ ਹੈ। ਹਾਂਜੀ।
ਮਤਲਬ ਬੁਢਾਪਾ ਪੈਨਸ਼ਨ ਸਰਕਾਰ ਵੱਲੋਂ ਆ ਰਹੀ ਹੈ ਤੁਹਾਨੂੰ?
ਹਾਂਜੀ, ਆ ਜਾਂਦੀ ਹੈ ਜੀ, ਹਰਿਆਣੇ ਚੋਂ ਆ ਜਾਂਦੀ ਹੈ ਜੀ। ਤੇ ਆਪਣਾ ਜਦੋਂ ਕੋਈ ਕਮੀ ਆਉਂਦੀ ਹੈ, ਆਪਣਾ ਬੇਟਾ ਹੈਗਾ, ਉਹ ਵੀ ਆਪਣਾ ਵਧੀਆ, ਬਹੁਤ ਵਧੀਆ ਆਪਣੇ ਨਾਲ।
ਘਰ ਵਿੱਚ ਕੌਣ ਕੌਣ?
ਘਰ ਦੇ ਵਿੱਚ ਹੁਣ ਅਸੀਂ ਦੋਨੇ ਮੀਆਂ ਬੀਬੀ ਰਹਿੰਦੇ ਆ ਜੀ, ਬੇਟੇ ਦੇ ਬੱਚੇ ਉਹਦੇ ਨਾਲ ਰਹਿੰਦੇ ਨੇ। ਹੈ ਜੀ।
ਸਰਕਾਰ ਵੱਲੋਂ ਤੁਸੀਂ ਕਿਹਾ ਹੁਣ ਬੁਢਾਪਾ ਪੈਨਸ਼ਨ ਆਉਂਦੀ ਆ, ਬੁਢਾਪਾ ਪੈਨਸ਼ਨ ਦੇ ਨਾਲ ਨਾਲ ਹੋਰ ਕਿਹੜੀਆਂ ਸਹੂਲਤਾਂ ਜਿਹੜੀਆਂ ਸਰਕਾਰ ਵੱਲੋਂ ਮਿਲਦੀਆਂ?
ਹੋਰ ਕੋਈ ਨਹੀਂ ਜੀ, ਹੋਰ ਤਾਂ 5 ਕਿਲੋ ਕਣਕ ਆਉਂਦੀ ਹੈ ਬਸ, ਇੱਕ ਬੋਤਲ ਤੇਲ ਦੀ ਆ ਜਾਂਦੀ ਹੈ, 1 ਕਿਲੋ ਚੀਨੀ ਆ ਜਾਂਦੀ ਹੈ ਇੱਕ ਮਹੀਨੇ ਦੇ ਵਿੱਚ, ਬਸ ਇਹ ਕੁਛ ਆਉਂਦਾ ਜੀ, ਹੋਰ ਕੁਛ।
ਗੁਜ਼ਾਰਾ ਹੋ ਜਾਂਦਾ ਉਹਦੇ ਨਾਲ?
ਵਧੀਆ ਜੀ, ਬਹੁਤ ਵਧੀਆ। ਆ ਬਾਕੀ ਆ ਚੱਲੀ।
ਬਾਪੂ ਦਾ ਸਿੱਧਾ ਹਿਸਾਬ ਆ, ਜੋ ਮਰਜ਼ੀ ਪੁੱਛ ਲਓ, ਬਹੁਤ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਸੱਚੇ ਪਾਤਸ਼ਾਹ ਦੀ, ਉਹ ਮਾਲਕ ਦੀ ਚੜ੍ਹਦੀ ਕਲਾ ਰੱਖੀ ਹੋਈ ਹੈਗੀ।
ਚਲੋ ਸਹੀ ਆ ਬਾਪੂ ਜੀ, ਵਾਹਿਗੁਰੂ ਚੜ੍ਹਦੀ ਕਲਾ ਹੀ ਬਖਸ਼ੇ। ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ, ਤੁਸੀਂ ਦੇਖ ਵੀ ਸਕਦੇ ਹੋ ਸਾਰੇ ਬਾਪੂ ਦਾ ਉਹ ਕਰ ਰਹੇ ਨੇ। ਹਾਂਜੀ।
ਹਰ ਇੱਕ ਥਾਂ ਮੈਂ ਜਾਨਾ ਮੈਂ, ਜਿੱਥੇ ਵੀ ਮੈਨੂੰ ਪਤਾ ਲੱਗਦਾ ਲਵੇ ਲਾਉਣੇ, ਜੇ ਮੈਨੂੰ ਨਾ ਪਤਾ ਲੱਗੇ ਤਾਂ ਕਹਿਣਾ ਕੀ ਹੈ, ਨਹੀਂ ਮੈਂ ਹਰ ਇੱਕ ਥਾਂ ਵਗ ਜਾਣਾ ਜੀ।
ਬਹੁਤ ਵਧੀਆ ਗੱਲ ਆ ਬਾਪੂ ਜੀ, ਇਹ ਕੋਈ ਓ ਕਰ ਸਕਦਾ, ਮੈਂ ਤਾਂ ਇਹੀ ਕਹਿਣਾ ਚਾਹੂੰਗਾ। ਬਹੁਤ ਵੱਡੀ ਸੇਵਾ ਬਾਪੂ ਦੀ। ਆਪਾਂ ਦੇਖ ਸਕਦੇ ਹਾਂ ਜਿੱਥੇ ਹੁਣ ਮੇਰੇ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਕਈ ਸਾਰੀਆਂ ਦੁਕਾਨਾਂ ਨੇਗੀਆਂ। ਹਰ ਕੋਈ ਚਾਹੁੰਦਾ ਹੈਗਾ ਕਿ ਮੇਰਾ ਗੁਜ਼ਾਰਾ ਹੋਵੇ ਜਾਂ ਮੇਰਾ ਕੁਛ ਨਾ ਕੁਛ ਚੱਲੇ, ਹਨਾ, ਘਰ ਦੀ ਕਮਾਈ ਵਾਸਤੇ। ਪਰ ਬਾਪੂ ਆ ਜਿਹੜਾ ਘਰ ਦੀ ਕਮਾਈ ਦਾ ਕੀ, ਫ੍ਰੀ ਸੇਵਾ ਕਰ ਰਿਹਾ, ਫ੍ਰੀ ਆਉਂਦਾ ਜਾਂਦਾ ਸਾਈਕਲ ਤੇ ਇਸ ਉਮਰੇ ਇੰਨੀ ਗਰਮੀ ਦੇ ਵਿੱਚ। ਹੁਣ ਖੁਦ ਕਹਿਣ ਦਾ ਭਾਵ ਆ, ਕਹਿੰਦੇ ਘੰਟਾ ਡੇਢ ਘੰਟਾ ਲੱਗਾ ਮੈਨੂੰ ਉਰੇ ਤੱਕ ਆਉਣ ਨੂੰ। ਤੇ ਕੀ ਆ ਇਹ? ਇਹ ਉਸ ਵਾਹਿਗੁਰੂ ਦੀ ਚੜ੍ਹਦੀ ਕਲਾ ਜਿਸ ਨੇ ਇੰਨਾ ਮਾਣ ਬਖਸ਼ਿਆ ਕਿ ਬੰਦਾ ਆਪਣੇ ਆਪ ਤਾਂ ਸਹੀ ਤੇ ਦੂਜਿਆਂ ਦੀ ਵੀ ਸੇਵਾ ਕਰ ਸਕਦਾ।